ਸਵੇਰੇ ਬੱਚਾ ਹੁੰਦਾ 8:00 ਵਜੇ ਕੁਛ ਮਿੰਟ ਤੇ ਤੇ 7:00 ਵਜੇ ਹਸਪੀਟਲ ਪਹੁੰਚਦੇ ਆ ਸਰਜੀਤ ਸਿੰਘ ਜੀ ਹੁਣੇ ਲੈ ਕੇ ਤੇ ਸਟੇਸ਼ਨ ਤੇ ਪਈ ਪ੍ਰਾਚੀਤ ਜੀ ਕਾ ਮਾਰੇ ਸੀ ਤੜਫ ਰਹੀ ਸੀ ਤੇ ਜੇ ਕਿਤੇ 15-20 ਮਿੰਟ ਹੋਰ ਲੇਟ ਹੋ ਜਾਂਦੇ ਇਹ ਡਿਲੀਵਰੀ ਉੱਥੇ ਸਟੇਸ਼ਨ ਤੇ ਹੀ ਹੋ ਜਾਂਦਾ ਸਾਹਿਬ ਐਗਰਜੀ ਕੀ ਫਤਿਹ ਅੱਜ ਬਠਿੰਡੇ ਸ਼ਹਿਰ ਤੋਂ ਸਾਡੇ ਕੋਲੇ ਇੱਕ ਨੰਨਾ ਮੁੰਨਾ ਇੱਕ ਛੋਟਾ ਜਿਹਾ ਸਾਡੇ ਪਰਿਵਾਰ ਦਾ ਮੈਂਬਰ ਪਹੁੰਚਿਆ ਇੱਕ ਮਾਂ ਪੁੱਤ ਦੀ ਜੋੜੀ ਆਈ ਹੈ ਸਾਡੇ ਕੋਲੇ ਨਵਾਰਾ ਸਰਜੀਤ ਸਿੰਘ ਦਾ ਪੰਜਾਬ ਪੁਲਿਸ ਦੇ ਵਿੱਚ ਵੀਰ ਸੇਵਾ ਕਰਦਾ ਵੀਰ ਨੂੰ ਪਤਾ ਲੱਗਿਆ ਵੀ ਬਠਿੰਡੇ ਰੇਲਵੇ ਸਟੇਸ਼ਨ ਤੇ ਕੋਈ ਇੱਕ ਲੜਕੀ ਬੈਠੀ ਆ ਪ੍ਰੈਗਨੈਂਟ ਆ ਬੱਚਾ ਹੋਣ ਵਾਲਾ ਤਾਂ ਵੀਰ ਉਹਨਾਂ ਨੇ ਆਪਣਾ ਫਰਜ ਸਮਝਦੇ ਆ ਆਪਣੇ ਪਰਿਵਾਰ ਵਾਂਗ ਆਪਣੀ ਧੀ ਵਾਂਗ ਆਪਣੀ ਭੈਣ ਵਾਂਗ ਉਹਦੀ ਪੂਰੀ ਸਪੋਰਟ ਕੀਤੀ ਉਹਨੂੰ ਬਠਿੰਡੇ ਸਿਵਲ ਹਸਪੀਟਲ ਦਾਖਲ ਕਰਾਇਆ ਪੂਰੀ ਪੈਰਵਾਹੀ ਕੀਤੀ ਫਿਰ ਇੱਕ ਛੋਟੇ ਜਿਹੇ ਬੱਚੇ ਨੇ ਉਸ ਭੈਣ ਦੇ ਪੇਟ ਤੋਂ ਜਨਮ ਲਿਆ ਬੱਚੇ ਦਾ ਕੀ ਨਾਮ ਲੇ ਬੱਚੇ ਦਾ ਸਰਾਜ ਨਾਮ ਦਾ ਹੀ ਰੱਖਣਾ ਵਾ ਬੇਟੀ ਹੈ ਜਾਂ ਬੇਟਾ ਬੇਟਾ ਹੋਇਆ ਤੇ ਪਹਿਲਾਂ ਵੀ ਇਸ ਕੁੜੀ ਦੇ ਕੋਲੇ ਕਹਿੰਦੇ ਦੋ ਤਿੰਨ ਬੱਚੇ ਹੋਏ ਇਦਾਂ ਹੀ ਲੋਕ ਹੀ ਲੈ ਲੂਗੇ ਪਤਾ ਨਹੀਂ ਲੱਗਿਆ ਕਿੱਥੇ ਗਏ ਤੇ ਫਿਰ ਇਸ ਕਾਰਜ ਦਾ ਜਿੰਮਾ ਫਿਰ ਸਰਜੀਤ ਸਿੰਘ ਦੇ ਤੇ ਇਹਦੇ ਨਾਲ ਦੇ ਨਾ ਪ੍ਰੀਤ ਵੀਰ ਹੁਣੇ ਸਾਰੇ ਸਾਥੀਆਂ ਨੇ ਚੱਕਿਆ ਫਿਰ ਉਤੇ ਚਾਈਲਡ ਵੈਲਫੇਅਰ ਕਮੇਟੀ ਨਾਲ ਪਹਿਲਾਂ ਸਾਡੇ ਨਾਲ ਇਹਨਾਂ ਨੇ ਸੰਪਰਕ ਕੀਤਾ ਸਾਨੂੰ ਕਿਹਾ ਬੇ ਇਦਾਂ ਕਰਕੇ ਇੱਕ ਬੱਚਾ ਤੇ ਉਹਦੀ ਮੰਮੀ ਨੂੰ ਅਸੀਂ ਇੱਥੇ ਛੱਡ ਕੇ ਜਾਣਾ ਫਿਰ ਅਸੀਂ ਵੀਰੇ ਉਹਨਾਂ ਨੂੰ ਗਾਈਡ ਕੀਤਾ ਵੀ ਵੀਰੇ ਤੁਸੀਂ ਪਹਿਲਾਂ ਚਾਈਲਡ ਵੈਲਫੇਅਰ ਕਮੇਟੀ ਨਾਲ ਗੱਲ ਕਰੋ ਫਿਰ ਸਾਡੇ ਟੀਮ ਦੇ ਮੈਂਬਰ ਜਤਿੰਦਰ ਸਿੰਘ ਫਿਰ ਇਹਨਾਂ ਦੀ ਅਸੀਂ ਡਿਊਟੀ ਲਾਈ ਬਠਿੰਡੇ ਤੋਂ ਵੀ ਵੀਰੇ ਤੁਸੀਂ ਜਾ ਕੇ ਪਤਾ ਕਰੋ ਵੀ ਕੀ ਮਸਲਾ ਗੱਲਬਾਤ ਕੀ ਹੈ ਫਿਰ ਇਹਨਾਂ ਨੇ ਜਾ ਕੇ ਸਾਰਾ ਵੈਰੀਫਾਈ ਕੀਤਾ ਪਤਾ ਕੀਤਾ ਤਾਂ ਇਹਨਾਂ ਨੇ ਵੀ ਦੇਖਿਆ ਵੀ ਸਰਜੀਤ ਸਿੰਘ ਉਹਨਾਂ ਨੇ ਬਹੁਤ ਚੰਗਾ ਪ੍ਰਾਲਾ ਕੀਤਾ ਫਿਰ ਇਹ ਵੀਰੇ ਉਹਨਾਂ ਨੇ ਰਲ ਕੇ ਚਾਈਲਡ ਵੈਲਫੇਅਰ ਕਮੇਟੀ ਨਾਲ ਗੱਲ ਕੀਤੀ ਜੋ ਬਠਿੰਡੇ ਦੀ ਆ ਤਾਂ ਫਿਰ ਉੱਥੋਂ ਅੱਜ ਭਾਣੇ ਤੁਹਾਡਾ ਕੀ ਨਾਮ ਸਰ ਮੇਰਾ ਨਾਮ ਰਿਸ਼ੂ ਹੈ ਜੀ ਰਿਤੂ ਭੈਣ ਜੀ ਤੁਹਾਡੇ ਵੀ ਬਹੁਤ ਫੋਨ ਆਏ ਸਾਨੂੰ ਪਹਿਲਾਂ ਤਾਂ ਸ਼ੁਕਰੀਆ ਮੈਨੂੰ ਚਿੱਤੇ ਆ ਗਿਆ ਤੁਹਾਡਾ ਫੋਨ ਆਉਂਦਾ ਹੁੰਦਾ ਸੀ ਮੈਂ ਮੁੰਡੇ ਦੱਸਦੇ ਹੁੰਦੇ ਸੀ ਮੈਨੂੰ ਤੇ ਇਹ ਰਿਤੂ ਭੈਣ ਜੀ ਨੇ ਵੀ ਸਾਡੇ ਨਾਲ ਮੰਨ ਲਓ ਗੱਲ ਕੀਤੀ ਕਿਉਂਕਿ ਅਸੀਂ ਸੋਚਦੇ ਸੀ ਪਹਿਲਾਂ ਵੀ ਅਸੀਂ ਆਪ ਜਾ ਕੇ ਲੈ ਕੇ ਆਵਾਂਗੇ ਪਰ ਸਾਡੇ ਰਜੇਵੇਂ ਘਰ ਦੇ ਕੰਮਕਾਰ ਇਦਾਂ ਦੇ ਆ ਕੱਲ ਵੀ ਹੁਣ ਇੱਕ ਬਾਪ ਤੁਸੀਂ ਦੇਖਿਆ ਹੀ ਹੈ ਪੇਸ਼ੈਂਟ ਲੈ ਕੇ ਆਏ ਆ ਕੀੜੇ ਪਏ ਹੋਏ ਸੀਗੇ ਪਰਸੋਂ ਵੀ ਨਾ ਮਤਲਬ ਕਈ ਦਿਨਾਂ ਤੋਂ ਲਗਾਤਾਰ ਹੀ ਇਦਾਂ ਦੀਆਂ ਸਵਾਵਾਂ ਚੱਲ ਰਹੀਆਂ ਨਿਕਲਣ ਦਾ ਸਮਾਂ ਹੀ ਨਹੀਂ ਸਵਾਬੀ ਨਹੀਂ ਬਣ ਸਕਿਆ ਤੇ ਫਿਰ ਵੀਰੇ ਉਹਨਾਂ ਨੂੰ ਭੈਣ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਆਰਡਰ ਕਰਾ ਲੇ ਹੁਣ ਤੁਸੀਂ ਲੈ ਆਓ ਇੱਥੇ ਤੇ ਅੱਜ ਇਸ ਬੱਚੇ ਨੂੰ ਧੀ ਨੂੰ ਇੱਥੇ ਲੈ ਕੇ ਆਏ ਨੇ ਭੈਣੇ ਇਹ ਲੜਕੀ ਦਾ ਕੀ ਨਾਮ ਆ ਪਰਾਚੀ ਹੈ ਜੀ ਆਪਣਾ ਨਾਮ ਪਰਾਚੀ ਦੱਸ ਰਹੀ ਹੈ ਜੀ ਕਿੱਥੋਂ ਦੀ ਦੱਸਦੀ ਆ ਇਹ ਆਪਣੇ ਆਪਣਾ ਪਤਾ ਕੁਝ ਵੀ ਨਹੀਂ ਇਥੇ ਦੱਸ ਰਹੀ ਜੀ ਇਹ ਇਹ ਆਪਣਾ ਆਪਣੇ ਪਤੇ 'ਚ ਸਿਰਫ ਅਸੀਂ ਜਦੋਂ ਵੀ ਇਹਦੀ ਕਾਉਂਸਲਿੰਗ ਕੀਤੀ ਹੈ ਜੀ ਮੇਰੇ ਪਿਤਾ ਦਾ ਨਾਮ ਸ਼ੈਂਪੂ ਹੈ ਜੀ ਮਾਤਾ ਦਾ ਨਾਮ ਦੱਸਿਆ ਭਰਾ ਦਾ ਨਾਮ ਬਬਲੂ ਹੈ ਜੀ ਬਸ ਇਹ ਦੱਸਿਆ ਕਿ ਮੇਰੇ ਦੋਨੋਂ ਬੱਚੇ ਕਿੱਥੇ ਗਏ ਚਲੇ ਮੇਰੇ ਦੋਨੋਂ ਬੱਚੇ ਕਿਤੇ ਗਏ ਚਲੇ ਬਸ ਇਹਨੂੰ ਜਦੋਂ ਅਸੀਂ گاਉਂ ਦਾ ਪੁੱਛਦੇ ਆ ਤਾਂ ਮਤਲਬ ਉਸ ਟਾਈਮ ਇਹ ਚੁੱਪ ਹੋ ਜਾਂਦੀ ਆ ਸਰ ਬਿਲਕੁਲ ਵੀ ਕੁਝ ਦੱਸ ਨਹੀਂ ਰਹੀ ਸੀ ਤਾਂ ਉਸ ਤੋਂ ਬਾਅਦ ਜਦੋਂ ਤੁਹਾਡੀਆਂ ਆਪਾਂ ਅਸੀਂ ਵੀਡੀਓਜ਼ ਦੇਖਦੇ ਸੀ ਕਿ ਇੰਨਾ ਮਨੁੱਖਤਾ ਦੇ ਘਰ ਦੇ ਵਿੱਚ ਇੰਨੇ ਲੋਕਾਂ ਨੂੰ ਤੁਸੀਂ ਸੰਭਲਦੇ ਹੋ ਤਾਂ ਮੇਰੇ ਮਨ ਦੇ ਵਿੱਚ ਵੀ ਸੀਗਾ ਕਿ ਮੇਰੇ ਲਈ ਵੀ ਇਹ ਮੌਕਾ ਮਿਲੇ ਤਾਂ ਆਪਣੇ surjit ਜਿਹੜੇ ਸਰ ਹੈਗੇ ਆ ਇਹਨਾਂ ਦੇ ਥਰੂ ਮੈਨੂੰ ਇਹ ਮੌਕਾ ਸੇਵਾ ਕਰਨ ਦਾ ਮਿਲਿਆ ਤਾਂ ਮੈਂ ਉਸ ਦਿਨ ਤੋਂ ਹੀ ਐਤਵਾਰ ਤੋਂ ਹੀ ਅਸੀਂ ਮੇਰੀ ਆਪਣੇ ਸਰ ਨਾਲ ਪੂਰੀ ਟੀਮ ਦੇ ਅਸੀਂ ਲੱਗੇ ਹੋਏ ਆਂ ਤਾਂ ਸ਼ਾਮ ਨੂੰ ਹੀ ਤੁਹਾਨੂੰ ਜਦੋਂ ਕਾਲ ਜਾਂਦੀ ਹੈ ਜੀ ਸਾਡੀ ਬਹੁਤ ਅੱਛਾ ਰਿਸਪੌਂਸ ਮਿਲਿਆ ਮੇਰੇ ਵੱਲੋਂ ਮੇਰੀ ਪੂਰੀ ਟੀਮ ਵੱਲੋਂ ਬਲੇਸਿੰਗਸ ਹੈ ਜੀ ਇਸ ਘਰ ਨੂੰ ਕਿ ਇਸ ਤਰ੍ਹਾਂ ਦੇ ਇਨਸਾਨਾਂ ਨੂੰ ਤੁਸੀਂ ਸਾਥ ਦਿਓ ਇਸ ਤੋਂ ਵੱਡੀ ਸੇਵਾ ਨਹੀਂ ਹੋ ਸਕਦੀ ਉਸ ਦਿਨ ਤੋਂ ਸਾਡੀ ਪੂਰੀ ਟੀਮ ਤੁਹਾਡੇ ਨਾਲ ਕੰਟੈਕਟ ਕਰ ਰਹੀ ਹੈ ਬਹੁਤ ਅੱਛਾ ਸਾਨੂੰ ਰਿਸਪੌਂਸ ਮਿਲਿਆ ਜੀ ਅੱਜ ਮਾਂ ਤੇ ਜਿਹੜੇ ਬੱਚਾ ਹੈਗਾ ਤੁਸੀਂ ਇਹਨੂੰ ਰਿਸੀਵ ਕਰੋਗੇ ਇਸ ਤੋਂ ਵੱਡੀ ਕੋਈ ਕੋਈ ਸੇਵਾ ਨਹੀਂ ਹੈ ਜੀ ਅਸੀਂ ਤਹਿ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਜੀ ਇਸ ਤਰ੍ਹਾਂ ਤੁਸੀਂ ਤੁਪੈ ਥੈਂਕ ਯੂ ਵੈਰੀ ਮਚ ਜੇ ਮੇਰੀ ਤੁ ਭੈਣ ਨੇ ਦੱਸਿਆ ਵੀ ਉਸੇ ਦਿਨ ਤੋਂ ਇਹ ਟੀਮ ਪੂਰੀ ਸਾਰੇ ਰਲ ਕੇ ਉਪਰਾਲਾ ਕਰ ਰਹੀ ਸੀ ਕਿਹੇ ਤਰੀਕੇ ਬੱਚੀ ਨੂੰ ਤੇ ਉਹਦੀ ਮੰਮੀ ਨੂੰ ਸੁਪਨਿਆਂ ਦੇ ਘਰ ਭੇਜਦੀਏ ਇਹਦੇ ਪਿੱਛੇ ਇੱਕ ਕਾਰਨ ਇਹ ਵੀ ਸੀ ਕਿਉਂਕਿ ਜਿਹੜਾ ਸਾਡਾ ਸਿਸਟਮ ਦਾ ਤਰੀਕਾ ਕੰਮ ਕਰਨ ਦਾ ਉਹ ਇਹ ਸੀ ਵੀ ਜਿਹੜਾ ਬੱਚੀ ਦੀ ਮਾਂ ਨੂੰ ਨਾਰੀਨਿਕੇਤਨ ਕਿਸੇ ਫੀਮੇਲ ਸ਼ੈਲਟਰ ਦੇ ਵਿੱਚ ਭੇਜਣਾ ਸੀ ਤੇ ਜਿਹੜਾ ਬੱਚਾ ਸੀ ਉਹਨੂੰ ਕਿਸੇ ਬਾਲ ਘਰ ਦੇ ਵਿੱਚ ਭੇਜਣਾ ਸੀ ਤਾਂ ਦੋਨੋਂ ਮਾਂ ਮਾਂ ਪੁੱਤ ਅਲੱਗ-ਅਲੱਗ ਹੋ ਜਾਣੇ ਸੀਗੇ ਤੇ ਉਹ ਇਹ ਨਹੀਂ ਸੀ ਚਾਹੁੰਦੇ ਵੀ ਮਾਂ ਪੁੱਤ ਕਿਸੇ ਤਰ੍ਹਾਂ ਅਲੱਗ-ਅਲੱਗ ਹੋਣ ਤਾਂ ਫਿਰ ਸੁਪਨਿਆਂ ਦੇ ਘਰ ਬਾਰੇ ਇਹਨਾਂ ਨੂੰ ਪਤਾ ਲੱਗਿਆ ਵੀ ਇੱਥੇ ਦੋਨੋਂ ਮਾਂ ਪੁੱਤ ਇਕੱਠੇ ਰਹਿ ਸਕਦੇ ਆ ਤਾਂ ਉਹ ਅਕਾਲਪੁਰਖ ਵਾਹਿਗੁਰੂ ਦੀ ਕਿਰਪਾ ਜੀ ਜਿਹੜਾ ਇਹ ਸੁਪਨਿਆਂ ਦਾ ਘਰ ਸੱਚੇ ਪਾਤਸ਼ਾਹ ਮਹਾਰਾਜ ਨੇ ਬਣਾ ਕੇ ਦਿੱਤਾ ਲੀੜਾ ਕੱਪੜਾ ਦਵਾਈ दारू ਸਿਰ ਤੇ ਛੱਤ ਹਰ ਇੱਕ ਚੀਜ਼ ਉਹ ਅਕਾਲਪੁਰਖ ਵਾਹਿਗੁਰੂ ਬਖਸ਼ਦੇ ਨੇ ਅਸੀਂ ਇਹਦਾ ਤਿਲ ਮਾਤਰ ਹਿੱਸਾ માં ਸਾਡੇ ਡਾਕਟਰ ਕੁਸਮ ਜਿਹੜੇ ਸਾਡੇ ਨਾਲ ਖੜੇ ਨੇ ਸਾਡੇ ਨਰਸਿੰਗ ਸਟਾਫ ਦੇ ਮੈਂਬਰ ਨਵਦੀਪ ਕੌਰ ਭੈਣ ਸਾਡੇ ਨਰਸਿੰਗ ਸਟਾਫ ਸਾਰੇ ਅਸੀਂ ਇਸ ਬੱਚੇ ਨੂੰ ਤੇ ਬੱਚੇ ਦੀ ਮਦਰ ਨੂੰ ਪੂਰੀ ਅਸੀਂ ਉਹਦੀ ਕੇਅਰ ਕਰ ਸਕੀਏ ਉਹਨੂੰ ਚੰਗਾ ਇੱਕ ਮਾਹੌਲ ਦੇ ਸਕੀਏ ਇੱਕ ਧੀ ਬਣਾ ਕੇ ਉਹ ਪਿਆਰ ਦੇ ਸਕੀਏ ਜੋ ਮਾਂ-ਬਾਪ ਦਾ ਕਿਉਂਕਿ ਉਹ ਪ੍ਰਾਚੀ ਨੂੰ ਪਤਾ ਨਹੀਂ ਵਿਚਾਰੀ ਨੂੰ ਕਿੰਨੀਆਂ ਤਕਲੀਫਾਂ ਕਿੰਨੇ ਦੁੱਖਾਂ ਦਾ ਸਾਹਮਣਾ ਕਰਨਾ ਪਿਆ ਹੋ ਪਤਾ ਨਹੀਂ ਕਿੰਨਾ ਉਹਦੇ ਨਾਲ ਦੁਰਾਚਾਰ ਹੋਇਆ ਹੋ ਜਿਹੜੀ ਅੱਜ ਉਹ ਇਹ ਵੀ ਦੱਸਣ ਦੇ ਕਾਬਿਲ ਨਹੀਂ ਹੈਗੀ ਬੱਚੀ ਵੀ ਮੇਰਾ ਪਿੰਡ ਕਿਹੜਾ ਮੈਂ ਕੌਣ ਆ ਇੱਕ ਪ੍ਰਾਚੀ ਤੋਂ ਬਿਨਾ ਆਪਣੇ ਭਰਾ ਜਾਂ ਮਾਂ ਦੇ ਨਾਂ ਸ਼ੈਂਪੂ ਦੱਸਦੀ ਆ بس ਇਸ ਬੱਚੇ ਦਾ ਨਾਮ ਵੀ ਹਜੇ ਰੱਖਣਾ ਵਾ ਇਹ ਬੱਚਾ ਵੀ ਹਜੇ ਆਪਣਾ ਨਾਮ ਤਲਾਸ਼ ਰਿਹਾ ਆਪਣੇ ਮਾਪੇ ਬਾਪ ਨੂੰ ਆਪਣੇ ਦਾਦੇ ਦਾਦੀ ਨੂੰ ਆਪਣੇ ਚਾਚੇ ਤਾਇਆ ਨੂੰ ਭੂਆ ਮਾਮੇ ਮਾਸੀਆਂ ਨੂੰ ਵੀ ਤਲਾਸ਼ ਰਿਹਾ ਇਹ ਬੱਚਾ ਅੱਜ ਪ੍ਰਾਚੀ ਦੇ ਨਾਲ ਸੁਪਨਿਆਂ ਦੇ ਘਰ ਪਹੁੰਚਿਆ ਅੱਜ ਭੈਣੇ ਸਸਰੀ ਘਰ ਤੁਹਾਡਾ ਕੀ ਨਾਮ ਭੈਣੇ ਰਮਨਜੀਤ ਭੈਣੇ ਸਸਰੀ ਘਰ ਹਾਂਜੀ ਬਹੁਤ ਧੰਨਵਾਦ ਰਮਨਜੀਤ ਭੈਣੇ ਅੱਜ ਉਹ ਪ੍ਰਾਚੀ ਨੂੰ ਲਿਆਓ ਬਾਹਰ ਇਤੀ ਹੈ ਜੀ ਸਾਡੀ ਪ੍ਰਾਚੀ ਸਾਡੇ ਪਰਿਵਾਰ ਦੀ ਮੈਂਬਰ ਆ ਤੇ ਇਹ ਸਾਡਾ ਪੁੱਤ ਆ ਜੀ ਤੇ ਇਹ ਸਾਡੇ ਘਰ ਦਾ ਮੈਂਬਰ ਆ ਜੀ ਨਿੱਕਾ ਜਿਹਾ ਛੋਟਾ ਜਿਹਾ ਮੈਂਬਰ ਅਜੇ ਦਾ ਆਪਾਂ ਨਾਮ ਵੀ ਰੱਖਾਂਗੇ ਗੁਰਦੁਆਰਾ ਸਾਹਿਬ ਦੇ ਵਿੱਚ ਹੁਕਮਨਾਮਾ ਸਾਹਿਬ ਲੈ ਕੇ ਅੱਖਰ ਘਟਾ ਕੇ ਗੁਰੂ ਘਰ ਨੂੰ ਅਸੀਂ ਫੇਰ ਇਹਦਾ ਨਾਮ ਰੱਖਾਂਗੇ ਮੰਤਰਾਲੇ ਸੇ ਆਈ ਕੌਣ ਸੇ ਮੰਤਰਾਲੇ ਸੀ ਪ੍ਰਾਚੀ ਦੀਦੀ ਸਸਰੀਕਾਰ ਨਮਸਕਾਰ ਨਮਸਕਾਰ ਬੋਲੋ ਨਮਸਤੇ ਤੇ ਸਾਡੀ ਇੱਕ ਬੇਨਤੀ ਵੀ ਹੈ ਜੀ ਇਸ ਬੱਚੀ ਨੂੰ ਪ੍ਰਾਚੀ ਨੂੰ ਜਰੂਰ ਧਿਆਨ ਨਾਲ ਦੇਖੋ ਜੀ ਇਸ ਚਿਹਰੇ ਨੂੰ ਜਰੂਰ ਧਿਆਨ ਨਾਲ ਦੇਖੋ ਜੀ ਜੇ ਕੋਈ ਭੈਣ ਭਰਾ ਇਹਨੂੰ ਪਛਾਣਦਾ ਸਾਡੇ ਨਾਲ ਸੰਪਰਕ ਵੀ ਜਰੂਰ ਕਰੋ ਜੀ ਕਿਉਂਕਿ ਇਸ ਬੱਚੇ ਨੂੰ ਆਪਣਿਆਂ ਦੀ ਵੀ ਲੋੜ ਆ ਹੈਨਾ ਇਹਦੇ ਆਪਣੇ ਸ਼ਾਇਦ ਹੋ ਸਕਦਾ ਉਹ ਵੀ ਲੱਭਦੇ ਫਿਰਦੇ ਹੋ ਹੋ ਸਕਦਾ ਉਹ ਵੀ ਪਰਿਵਾਰ ਤਰਸਦਾ ਹੋਵੇ ਕਿਤੇ ਵੀ ਸਾਡੀ ਬੱਚੀ ਕਿੱਥੇ ਚਲੇ ਗਈ ਕੋਈ ਆਪਣੀ ਸੋਹਰਾ ਪਰਿਵਾਰ ਨੂੰ ਲੱਭਦਾ ਹੋਵੇ ਸ਼ਾਇਦ ਹਨ ਇਹਦੇ ਸਿਰ ਦਾ ਸਾਈਂ ਸ਼ਾਇਦ ਲੱਭਦਾ ਹੋਵੇ ਇਹਨੂੰ ਤੇ ਜਾਂ ਇਸ ਬੱਚੇ ਦੇ ਨਾਨਾ ਨਾਨੀ ਲੱਭਦੇ ਹੋਣ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਇਹ ਫੋਟੋ ਵੀ ਅਸੀਂ ਉੱਪਰ ਲਾਈ ਹੈ ਇਹਦਾ ਸਕਰੀਨਸ਼ਾਟ ਮਾਰ ਕੇ ਪ੍ਰਾਚੀ ਦੀ ਫੋਟੋ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਬੱਚੀ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ ਬਾਕੀ ਅਸੀਂ ਤੇ ਸਾਡੀ ਟੀਮ ਪੂਰੀ ਕੋਸ਼ਿਸ਼ ਕਰੂਗੀ ਵੀ ਅਸੀਂ ਪ੍ਰਾਚੀ ਦਾ ਘਰ ਲੱਭ ਸਕੀਏ ਤੇ ਇਹ ਵੀ ਕੋਸ਼ਿਸ਼ ਅਸੀਂ ਪੂਰੀ ਕਰਾਂਗੇ ਸੱਚੇ ਪਾਤਸ਼ਾਹ ਵਾਹਿਗੁਰੂ ਸਾਡੇ ਸਿਰ ਤੇ ਹੱਥ ਰੱਖ ਕੇ ਸੇਵਾ ਲੈਣ ਵੀ ਅਸੀਂ ਆਪਣੇ ਭਾਂਜੇ ਦੀ ਤੇ ਆਪਣੀ ਭੈਣ ਦੀ ਸੇਵਾ ਸੰਭਾਲ ਕਰ ਸਕੀਏ ਸੁਰਜੀਤ ਸਿੰਘ ਜੀ ਸ਼ੁਕਰੀਆ ਤੁਹਾਡਾ ਸਲੂਟ ਹੈ ਤੁਹਾਡੀ ਸੇਵਾ ਨੂੰ ਇਹ ਕੁਝ ਚੰਦ ਲੋਕ ਹੁੰਦੇ ਨੇ ਜਿਹੜੇ ਆਪਣੇ ਅਦੇ ਨੂੰ ਆਪਣੇ ਡਿਪਾਰਟਮੈਂਟ ਨੂੰ ਵੀ ਹੋਰ ਉੱਚਾ ਚੱਕਦੇ ਨੇ ਤੁਸੀਂ ਅੱਜ ਸੇਵਾ ਨਿਭਾਈ ਹੈ ਬਹੁਤ ਚੰਗਾ ਕੀਤਾ ਕਿਹੜੇ ਮਹੱਲੇ ਮਹੱਲੇ ਦਾ ਨਾਮ ਕੀ ਹੈ भल्ले का नाम क्या है वो थी दुकान थी चंद्रपाल चन, की चंद्रपाल की दुकान थी क्या बेचता था वो कपड़े चप्पल बेचता कपड़े चप्पल बेचता है कौन से शहर में इधर किधर तो दुकान खुलती थी वहाँ पे हाँ कौन से शहर में को स्टेशन को बताओ स्टेशन कौन सा स्टेशन बेटा बाजार जहाँ बाजार है बाजार में बाजार में देखो स्टेशन बाजार दुकान ये चीजों का पता मम्मी पापा की जाना है मम्मी पापा भी पता है मम्मी का नाम क्या है पापा का नाम बताओ पापा का नाम है शैम्पू है शैम्पू है और मम्मी का नाम ਸ਼ਰਮੀਲਾ ਸ਼ਰਮੀਲਾ ਠੀਕ ਤੂੰ ਸਕੂਲ ਗਈ ਸੀ ਕਦੇ ਸਕੂਲ ਪੜਾਈ ਕਿਹਾ ਤੂੰ ਨੇ ਇਹ ਨੰਨੇ ਜੇ ਮੁੰਨੇ ਜੇ ਨਿੱਕੇ ਜੇ ਸਾਡੇ ਰੱਬ ਤੇ ਰੂਪੀ ਮੈਂਬਰ ਨੂੰ ਰੱਬ ਕਹਿ ਕੇ ਹੀ ਬੁਲਾਈਏ ਕਿਉਂਕਿ ਇਹ ਜਿਹੜਾ ਰੱਬ ਦਾ ਹੀ ਹੋ ਸਕਦਾ ਏਦਾਂ ਦਾ ਕਿਉਂਕਿ ਬੱਚੇ ਨਿੱਕੇ ਰੱਬ ਦਾ ਰੂਪ ਹੁੰਦੇ ਨੇ 8 ਵਜੇ ਬੱਚਾ ਹੁੰਦਾ 8:00 ਵਜੇ ਕੁਝ ਮਿੰਟ ਤੇ ਤੇ 7 ਵਜੇ ਹਸਪੀਟਲ ਪਹੁੰਚਦੇ ਆ ਸਰਜੀਤ ਸਿੰਘ ਜੀ ਹੁਣੇ ਲੈ ਕੇ ਤੇ ਸਟੇਸ਼ਨ ਤੇ ਪਈ ਪ੍ਰਾਚੀਤ ਜੀ ਕਾ ਮਾਰ ਰਹੀ ਸੀ ਤੜਫ ਰਹੀ ਸੀ ਤੇ ਜੇ ਕਿਤੇ 15-20 ਮਿੰਟ ਹੋਰ ਲੇਟ ਹੋ ਜਾਂਦੇ ਇਹ ਡਿਲੀਵਰੀ ਉੱਥੇ ਸਟੇਸ਼ਨ ਤੇ ਹੀ ਹੋ ਜਾਣੀ ਸੀ ਤੇ ਉੱਥੇ ਪਤਾ ਨਹੀਂ ਕਿੰਨੀ ਤਕਲੀਫ ਇਸ ਭੈਣ ਨੇ ਬਰਦਾਸ਼ਤ ਕਰਨੀ ਸੀ ਤੇ ਬੱਚੇ ਦੇ ਨਾਲ ਕੀ ਬੀਟਣਾ ਸੀਗਾ ਪਰ ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਜਦੋਂ ਜਿਹਨੂੰ ਬਚਾਉਣਾ ਨਾ ਪ੍ਰਮਾਤਮਾ ਨੇ ਫਿਰ ਆਪਣੇ ਆਪ ਹੀ ਐਸੀ ਰੱਬੀ ਨੂੰ ਆ ਪਹੁੰਚਦੀਆਂ ਹੋ ਜਾਂਦੀਆਂ ਉੱਥੇ ਜਿੱਥੇ ਸਰਜੀਤ ਸਿੰਘ ਵਰਗੇ ਵੀਰ ਦੇ ਮਨ ਚ ਵਸ ਕੇ ਵਾਹਿਗੁਰੂ ਨੇ ਤੇ ਪ੍ਰਾਚੀ ਨੂੰ ਤਾਂ ਇਹ ਵੀ ਸੋਚੀ ਨਹੀਂ ਹੈਗੀ ਇਸ ਟਾਈਮ ਵੀ ਉਹ ਕੌਣ ਆ ਉਹ ਕਿੱਥੋਂ ਆ तेरा बेटा कितने है कितने बच्चे हैं तुम्हारे दो बच्चे हैं दो सिर में डंडा मारा किसने मारा किसने मारा।, मारा मेरी बहन को किसने मारा लोहा मार रखा है किसने मारा मेरी बहन लेके आए बड़े बच्चे ने इस बच्चे को भी इस बच्चे को तुम प्यार करती हो प्यार करती हो इसको जी कौन है कौन है जी बच्चा किसका है मेरा तुम्हारा बच्चा है क्या नाम है इसका नाम क्या है इसका प्राची क्या नाम है इसका तुम्हारे पति का नाम क्या है तुम्हारे पति का नाम क्या है प्राची इसके पापा का नाम क्या है मेरे इतने इतने बड़े बड़े बच्चे हैं तो कहाँ पे हैं वो उनका कुछ पता ही नहीं कहाँ पे है वो उनका कुछ भी नहीं पता, नहीं पता कुछ भी नहीं पता कौन से मोहल्ले में रहते हैं ढूंढती फिर रही थी तू तुम्हारे पति का नाम क्या है एक ओंकार सतनाम करता पुरख निरपो निर्वैर अकाल मूरत अजूनी सहपंग गुरप्रसाद जप ਆਹ ਸੱਚ ਜੁਗਾਰ ਸੱਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਸੱਚਾ ਪਾਤਸ਼ਾਹ ਮਿਹਰ ਕਰਿਓ ਅੰਦਰ ਉਸ ਦੀਆਂ ਬਖਸ਼ਿਓ ਕਾ ਕਲੇ ਆਇਓ ਇਥੋਂ ਸ਼ਹਿਰ ਚੱਕ ਕੇ ਛੋਟੀ ਡੱਬੀ ਇੱਕ ਆਹੋ ਇਹਨੂੰ ਦਈਏ ਗੁਰਤੀ ਅਜੇ ਤਰੇ ਚੱਲਦੇ ਆਥੇ ਹਸਪੀਟਲ ਵੱਲ ਨੂੰ ਜੀ ਆਪਾਂ ਗੱਲ ਕਰਦੇ ਕਰਦੇ ਬੋਲੇ ਸੋ ਨਿਹਾਲ ਸੁਪਨਿਆਂ ਦੇ ਘਰ ਦੇ ਵਿਹੜੇ ਦੇ ਵਿੱਚ ਕਦਮ ਰੱਖ ਲਿਆ ਜੀ ਸਾਡੇ ਬੱਚੇ ਨੇ ਓ ਬੱਚੇਓ ਇੱਧਰ ਆਓ ਸਾਰੇ ਬੱਚੇ ਇੱਧਰ ਆਓ ਭੱਜ ਕੇ ਓ ਸਾਰੇ ਬੱਚੇ ਆਓ ਇੱਧਰ ਸਾਰੇ ਬੱਚੇ ਸਤਨਾਮ ਦੇਖੋ ਆਪਣੇ ਘਰੇ ਇੱਕ ਨਿੱਕਾ ਜਿਹਾ ਨੰਨਾ ਮੁੰਨਾ ਬੱਚਾ ਆਇਆ ਟੱਚ ਨਹੀਂ ਕਰਨਾ ਹਜੇ ਕਿਸੇ ਨੇ ਵੀ ਇਹਨੂੰ ਇਹ ਹਜੇ ਸਿਰਫ 5 ਦਿਨਾਂ ਦਾ ਵਾ 5 ਦਿਨਾਂ ਦਾ ਦੇਖੋ ਇੱਕ ਹੋਰ ਭਾਈ ਆ ਗਿਆ ਇੱਕ ਹੋਰ ਵੀਰਾ ਇੱਕ ਹੋਰ ਵੀਰਾ ਆ ਗਿਆ ਆਪਣੇ ਘਰੇ ਇੱਕ ਹੋਰ ਵੀਰਾ ਆ ਗਿਆ ਆਪਣੇ ਘਰੇ ਦੇਖੋ ਏ ਕਾਕਾ ਸਰ ਪ੍ਰੀਤ ਸਿੰਘ ਦੇਖ ਲੈ ਸਹਿਬ ਜੋਤ ਕੁਰੇ ਇਹ ਵੀਰੇ ਦਾ ਹਜੇ ਨਾਮ ਵੀ ਆਪਾਂ ਰੱਖਣਾ ਇਹਦਾ ਆਪਾਂ ਕੱਲ ਨੂੰ ਬਾਬਾ ਜੀ ਦੇ ਘਰੋਂ ਹੁਕਮਨਾਮਾ ਸਾਹਿਬ ਲਵਾਂਗੇ ਅੱਖਰ ਕਢਾਵਾਂਗੇ ਫਿਰ ਜਿਹੜਾ ਵੀ ਅੱਖਰ ਨਿਕਲੂਗਾ ਉਹ ਸੱਖਰ ਦੇ ਉੱਤੇ ਆਪਾਂ ਨਾਮ ਰੱਖਾਂਗੇ ਔਰ ਸਾਰਿਆਂ ਨੇ ਆਪ ਕੋ ਆਪਣੇ ਸੁਝਾਅ ਦੇਣੇ ਆ ਜਿਵੇਂ ਅੱਗੇ ਆਪਾਂ ਅੰਸ਼ਿਕਾ ਦਾ ਨਾਮ ਰੱਖਿਆ ਸੀ ਕੱਲ ਨੂੰ ਜਿਹੜਾ ਵੀ ਬੰਦਾ ਆਪਣੇ ਕੋਲੇ ਬਾਹਰੋਂ ਆਊਗਾ ਪਹਿਲਾ ਬੰਦਾ ਜਿਹੜਾ ਘਰੇ ਉਹ ਤੋਂ ਆਪਾਂ ਪਰਚੀ ਕਢਾਵਾਂਗੇ ਠੀਕ ਆ ਵੇਰ ਰੱਖਾਂਗੇ ਨਾਂ ਸਾਡੇ ਜਵਾਨ ਦਾ ਆ ਦੇਖ ਲਾ ਬਈ ਦੇਖ ਲਾ ਤੇ ਝਾਕਦਾ ਤੁਹਾਡੇ ਵੱਲੋਂ ਦਿਖਦਾ ਦੇ ਆ ਇਹਦੀ ਮੰਮੀ ਆ ਪ੍ਰਾਚੀ ਪ੍ਰਾਚੀ ਦੀਦੀ ਵਾਸਤੇ ਸਾਰੇ ਜਣੇ ਦੁਆ ਕਰਨਾ ਔਰ ਤਾੜੀਆਂ ਮਾਰੋ ਸਾਰੇ ਜਣੇ ਇਹ ਤਾੜੀਆਂ ਮਾਰ ਰਹੇ ਆ ਆਪਾਂ ਬਾਈ ਸਰਜੀਤ ਸਿੰਘ ਵਾਸਤੇ ਜੀਨੇ ਇਹ oprala ਕੀਤਾ ਇਹ ਭੈਣ ਨੂੰ ਜਦੋਂ ਹਸਪਤਾਲ ਲੈ ਕੇ ਗਿਆ ਨਾ ਵੀਰਾ ਚੱਕ ਕੇ ਸਟੇਸ਼ਨ ਤੋਂ ਬਚਿਓ ਉਸ ਤੋਂ ਅੱਧੇ ਘੰਟੇ ਬਾਅਦ ਹੀ ਬੱਚੇ ਨੇ ਜਨਮ ਲੈ ਲਿਆ ਜੇ ਅੱਧਾ ਘੰਟਾ ਵੀਰਾ ਹੋਰ ਲੇਟ ਹੋ ਜਾਂਦਾ ਤਾਂ ਬੱਚੇ ਦਾ ਬਰਥ ਉੱਥੇ ਸਟੇਸ਼ਨ ਤੇ ਹੀ ਹੋ ਜਾਣਾ ਸੀ ਤੇ ਇਸ ਕਰਕੇ ਸਰਜੀਤ ਬਾਈ ਦਾ ਵੀ ਸਾਰਿਆਂ ਨੇ ਆਪਾਂ ਧੰਨਵਾਦ ਕਰਨਾ ਫਿਰ ਤਾੜੀਆਂ ਮਾਰੋ ਇੱਕ ਵਾਰੀ ਜੀ ਤੇ ਅੱਜ ਹੁਣ ਅਸੀਂ ਆਪਣੇ ਨਿੱਕੇ ਜੇ ਨੰਨੇ ਜੇ ਮੁੰਨੇ ਜੇ ਗੁੜਤੀ ਦੇਾਂਗੇ ਗੁੜਤੀ ਇਹ ਲੈ ਬਈ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਸਤਿ ਜੁਗਤ ਸਚ ਹੈ ਪੀ ਸਚ ਨਾਨਕ ਹੋਸੀ ਭੀ ਸਚ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾ ਸਤ ਜਗਤ ਸਤ ਹੈਪੀ ਸਤ ਨਾਨਕ ਹੋਸੀ ਭੀ ਸਤ ੴ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾ ਆਪ ਸਤ ਜੁਗਾਦ ਸਤ ਹੈਪੀ ਸਤ ਨਾਨਕ ਹੋਸੀ ਭੀ ਸਤ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਯਾਪ ਆਪ ਸਤ ਜੁਗਾਦ ਸਤ ਹੈਪੀ ਸਤ ਨਾਨਕ ਹੋਸੀ ਭੀ ਸਤ